ਜੌਂਦ ਪਿੰਡ ਨੂੰ ਜਿਹੜਾ ਹੈਗਾ ਆ ਉਹ ਵੱਖਰਾ ਬਾਰਡਰ ਬਣਾਤਾ। ਅੱਜ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਘਰਾਂ ਦੇ ਵਿੱਚ ਜਿਹੜਾ ਡਿੱਗ ਰਹੇ ਨੇ। ਇਸ ਘਰ ਦੇ ਵਿੱਚ ਪਰਿਵਾਰ ਆ ਤਾਂ ਪਰਿਵਾਰ ਤੇ ਵੀ ਜਿਹੜੇ ਹੈਗੇ ਆ ਉਹ ਗੋਲੇ ਵਰਸਾਏ ਜਾ ਰਹੇ ਨੇ। ਹੱਥ ਦੇ ਦੋ ਟੋਟੇ ਜਿਹੜੇ ਆ ਕਰ ਦਿੱਤੇ ਨੇ। ਅਥਰੂ ਗੈਸ ਦੇ ਗੋਲਾ ਜਿਹੜਾ ਇਸ ਨੌਜਵਾਨ ਦੇ ਜਿਹੜਾ ਹੈਗਾ ਉਹ ਵੱਜਿਆ। ਜੌਂਦ ਹੋ ਗਿਆ ਜਾਂ ਪਾਕਿਸਤਾਨ ਆ ਇਹ?
ਇਹ ਜੱਲਿਆਂ ਵਾਲਾ ਬਾਗ ਬਣਾਤਾ। ਗੋਲੀਆਂ ਵੀ ਚਲਾਈਆਂ, ਕੱਲੇ ਅਥਰੂ ਗੈਸ ਨੇ ਗੋਲੀਆਂ ਚਲਾਈਆਂ ਉਹਨਾਂ ਨੇ ਸਿੱਧੀਆਂ।
ਬਈ ਯਾਰ ਸਾਡੇ ਬੁੜੀਆਂ ਨਹੀਂ ਬਖਸ਼ੇ ਯਾਰ, ਐਡੂ ਘਟੀਆ ਸਰਕਾਰ ਕਿਹੜੀ ਹੋਊ? ਪਿੰਡ ਚ ਆ ਕੇ ਉਹ ਵੀ ਇੱਥੇ ਸੀਆਰਪੀ ਲਿਆਉਣਾ, ਇੱਥੇ ਆਰਮੀ ਦੇ ਟੈਂਕ ਮੰਗਾ ਲੈਣਾ, ਚਾਹੇ ਸਾਰੇ ਪਿੰਡ ਨੂੰ ਢਾਹ ਤੇਰੀ ਕਰ ਦੇਣਾ, ਜਵਾਬ ਦੇਵਾਂਗੇ ਹਰ ਹਾਲਤ।
ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਅਥਰੂ ਗੈਸ ਦੇ ਗੋਲੇ ਸੁੱਟੇ ਗਏ, ਉਸ ਤੋਂ ਬਾਅਦ ਰੋੜੇ ਜਿਹੜੇ ਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਰੋੜੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪਿੰਡ ਵਾਸੀਆਂ ਦੇ ਉੱਪਰ ਵਰਾਏ ਜਾ ਰਹੇ ਨੇ।
ਬਠਿੰਡਾ ਪ੍ਰਸ਼ਾਸਨ ਜਾਣ ਬੁੱਝ ਕੇ ਬੈਠੇ ਲੋਕਾਂ ਤੇ ਹਮਲਾ ਕਰ ਰਿਹਾ, ਲੋਕਾਂ ਦੇ ਪਸ਼ੂਆਂ ਤੇ, ਲੋਕਾਂ ਦੀਆਂ ਤੂੜੀਆਂ ਵਾਲੇ ਤੇ ਇੱਥੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਨੇ। ਕਿ ਇੱਥੋਂ ਦਾ ਭਗਵੰਤ ਮਾਨ ਹੁਣ ਇਸ ਮਸਲੇ ਤੇ ਆਊ ਕਿ ਘਰਾਂ 'ਚ ਵੜ ਕੇ ਕੁੱਟੂਗਾ?
ਪੁਲਿਸ ਪਿੱਛੇ ਹੁੰਦੀ ਨਜ਼ਰ ਆ ਰਹੀ ਆ। ਪੁਲਿਸ ਨੂੰ ਖਦੇੜ ਦਿੱਤਾ ਇੱਕ ਵਾਰੇ। ਪੁਲਿਸ ਪ੍ਰਸ਼ਾਸਨ ਅੱਗੇ ਆਇਆ ਸੀ ਪਰ ਪੁਲਿਸ ਨੂੰ ਜਿਹੜਾ ਆ ਉਹ ਖਦੇੜ ਦਿੱਤਾ ਆ। ਕਰ ਦਿੱਤੀ ਗਈ ਆ। ਸ਼ੁਰੂਆਤ ਜਿਹੜੀ ਆ ਉਹ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਆ। ਟੀਅਰ ਗੈਸ ਦੇ ਗੋਲੇ ਜਿਹੜੇ ਨੇ ਉਹ ਚਲਾਏ ਗਏ ਨੇ। ਇੱਕ ਪਾਸੇ ਤੁਸੀਂ ਦੇਖ ਰਹੇ ਹੋ ਕਿ ਡਰੋਨ ਜਿਹੜਾ, ਡਰੋਨ ਵੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਡਰੋਨ ਦੇਖ ਸਕਦੇ ਹੋ। ਤਾਂ ਟੀਅਰ ਗੈਸ ਦੇ ਗੋਲੇ ਜਿਹੜੇ ਆ, ਟੀਅਰ ਗੈਸ ਦੇ ਗੋਲੇ ਜਿਹੜੇ ਸ਼ੁਰੂ ਹੋ ਗਏ ਨੇ। ਤੁਸੀਂ ਦੇਖ ਸਕਦੇ ਹੋ ਇੱਕ ਪਾਸੇ ਉਗਰਾਹਾਂ ਜਥੇਬੰਦੀ ਦੇ ਕਾਰਕੁਨ ਨੇ, ਦੂਸਰੇ ਪਾਸੇ ਪੁਲਿਸ ਪ੍ਰਸ਼ਾਸਨ ਆ। ਇੱਕ ਪਾਸੇ ਉਗਰਾਹਾਂ ਜਥੇਬੰਦੀ ਦੇ ਕਾਰਕੁਨ ਨੇ, ਦੂਸਰੇ ਪਾਸੇ ਜਿਹੜਾ ਪੁਲਿਸ ਪ੍ਰਸ਼ਾਸਨ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਆਪਾਂ ਇੱਧਰ ਘਰ ਉੱਤੋਂ ਦੀ ਚੱਲ ਗਏ।
ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਪੁਲਿਸ ਪ੍ਰਸ਼ਾਸਨ, ਦੂਸਰੇ ਪਾਸੇ ਟੀਅਰ ਗੈਸ ਦੇ ਗੋਲੇ ਜਿਹੜੇ ਉਹ ਤਾਂ ਘਰਾਂ ਦੇ ਵਿੱਚ ਵੀ ਟੀਅਰ ਗੈਸ ਦੇ ਗੋਲੇ ਜਿਹੜੇ ਆ ਉਹ ਸੁੱਟੇ ਜਾ ਰਹੇ ਨੇ। ਤਾਂ ਪੁਲਿਸ ਨੂੰ ਖਦੇੜ ਦਿੱਤਾ ਆ, ਪੁਲਿਸ ਨੂੰ ਖਦੇੜ ਦਿੱਤਾ ਆ। ਪੁਲਿਸ ਪਿੱਛੇ ਹੁੰਦੀ ਨਜ਼ਰ ਆ ਰਹੀ ਆ। ਪੁਲਿਸ ਨੂੰ ਖਦੇੜ ਦਿੱਤਾ ਇੱਕ ਵਾਰੇ। ਪੁਲਿਸ ਪ੍ਰਸ਼ਾਸਨ ਅੱਗੇ ਆਇਆ ਸੀ ਪਰ ਪੁਲਿਸ ਨੂੰ ਜਿਹੜਾ ਆ ਉਹ ਖਦੇੜ ਦਿੱਤਾ ਆ। ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਆਈ ਸੀ, ਪੁਲਿਸ ਨੂੰ ਜਿਹੜਾ ਆ ਉਹ ਖਦੇੜ ਦਿੱਤਾ ਆ। ਪੁਲਿਸ ਦੇ ਵੱਲੋਂ ਟੀਅਰ ਗੈਸ ਦੇ ਗੋਲੇ ਜਿਹੜੇ ਆ ਉਹ
ਬਾਈ ਨਜਾਇਜ਼ ਜ਼ੁਲਮ ਕਰ ਰਹੀ ਹੈ ਪੁਲਿਸ। ਇਹ ਹੁੰਦੇ ਲੋਕਾਂ ਦੀ ਰਾਖੀ ਵਾਸਤੇ ਆ, ਬਟ ਇਹ ਲੋਕਾਂ ਨੂੰ ਮਾਰਨ ਤੇ ਤੁਲੇ ਹੋਏ ਆ, ਸਰਕਾਰ ਦੇ ਪਿੱਠੂ ਬਣੇ ਹੋਏ ਆ ਇਹ। ਇੱਥੋਂ ਦੀ ਐਸਐਸਪੀ ਹੈ ਜਿਹੜੀ।
ਤੁਹਾਡੇ ਘਰਾਂ ਤੱਕ, ਤੁਹਾਡੇ ਘਰਾਂ ਦੇ ਵਿੱਚ ਵੀ ਟੀਅਰ ਗੈਸ ਦੇ ਗੋਲੇ ਜਿਹੜਾ ਸਿੱਟੇ ਗਏ ਆ।
ਬਈ ਯਾਰ ਸਾਡੇ ਬੁੜੀਆਂ ਨਹੀਂ ਬਖਸ਼ੇ ਯਾਰ, ਐਡੂ ਘਟੀਆ ਸਰਕਾਰ ਕਿਹੜੀ ਹੋਊ? ਪਿੰਡ ਚ ਆ ਕੇ ਉਹ ਵੀ।
ਬਿਲਕੁਲ, ਇਹ ਸਰਕਾਰ ਸੁਣ ਲੈ, ਅਸੀਂ ਇੱਥੇ ਆਪਦਾ ਬਠਿੰਡੇ ਜਾਣ ਲਈ ਇਕੱਠੇ ਹੋ ਰਹੇ ਆ। ਬਠਿੰਡਾ ਪ੍ਰਸ਼ਾਸਨ ਜਾਣ ਬੁੱਝ ਕੇ ਬੈਠੇ ਲੋਕਾਂ ਤੇ ਹਮਲਾ ਕਰ ਰਿਹਾ, ਲੋਕਾਂ ਦੇ ਪਸ਼ੂਆਂ ਤੇ, ਲੋਕਾਂ ਦੀਆਂ ਤੂੜੀਆਂ ਵਾਲੇ ਤੇ ਇੱਥੇ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਨੇ।
ਜ਼ਬਰ ਕਰ ਰਿਹਾਗਾ, ਅਸੀਂ ਕਿਸੇ ਵੀ ਕੌਲ ਨਹੀਂ ਦਵਾਂਗੇ।
ਕਿ ਇੱਥੋਂ ਦਾ ਭਗਵੰਤ ਮਾਨ ਹੁਣ ਇਸ ਮਸਲੇ ਤੇ ਆਊ ਕਿ ਘਰਾਂ 'ਚ ਵੜ ਕੇ ਕੁੱਟੂਗਾ? ਐਦੋਂ ਪਹਿਲੇ ਸਰਕਾਰਾਂ ਨੇ ਸਾਡਾ ਭੇੜ ਰਿਹਾ, ਪਰ ਕਦੇ ਇਹੋ ਜਿਹੀ ਹਾਲਤ ਨਹੀਂ ਬਣੀ ਦੇਖੀ ਕਿ ਲੋਕਾਂ ਦੀਆਂ ਤੂੜੀਆਂ ਵਾਲਿਆਂ 'ਚ ਟੀਅਰ ਗੈਸ ਸਿੱਟੇ। ਤੇ ਅਸੀਂ ਇਹ ਦੱਸਣਾ ਚਾਹੁੰਦੇ ਆ, ਜੇ ਸਾਡੇ ਤੇ ਬੈਠੇ ਤੇ ਹਮਲਾ ਹੋਊਗਾ ਤਾਂ ਸਰਕਾਰ ਇਹ ਸੁਣ ਲੈ, ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦਾ ਜਵਾਬ ਸੱਥਾਂ 'ਚ ਦੇਵਾਂਗੇ।
ਪਰ ਉਹ ਤਾਂ ਹਜ਼ਾਰਾਂ ਦੀ ਗਿਣਤੀ 'ਚ ਆ, ਪੁਲਿਸ ਤਾਂ ਹਜ਼ਾਰਾਂ ਦੀ ਗਿਣਤੀ।
ਐ ਬੇਸ਼ੱਕ ਇੱਥੇ ਹੋਰ ਲਿਆਉਣਾ, ਇੱਥੇ ਸੀਆਰਪੀ ਲਿਆਉਣਾ, ਇੱਥੇ ਆਰਮੀ ਦੇ ਟੈਂਕ ਮੰਗਾ ਲੈਣਾ, ਚਾਹੇ ਸਾਰੇ ਪਿੰਡ ਨੂੰ ਢਾਹ ਤੇ ਨਹੀਂ ਕਰ ਦੇਣਾ, ਜਵਾਬ ਦੇਵਾਂਗੇ।
ਹਾਂ,
ਹਰ ਹਾਲਤ, ਹਰ ਹਾਲਤ ਲੜਾਂਗੇ।
ਇਹ ਤਾਂ ਘਰਾਂ ਛਿੱਟਣ ਲੱਗ ਗਏ, ਘਰਾਂ 'ਚ ਗੋਲੇ ਛਿੱਟਣ ਲੱਗ।
ਘਰਾਂ 'ਚ ਬਾਈ ਕਿਸੇ ਕੋਲ ਵੀ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਸ਼ਹਾਦਤਾਂ ਦੇ ਜਾਂਗੇ, ਆਪਦੀਆਂ ਜਾਨਾਂ ਦੇ ਜਾਂਗੇ, ਪਰ ਇਹਨਾਂ ਅੱਗੇ, ਇਹ ਜਾਬਰ ਅੱਗੇ ਅਸੀਂ ਕਦੇ ਵੀ ਨਹੀਂ ਝੁਕਾਂਗੇ। ਅਸੀਂ ਢੁਕਵਾਂ ਜਵਾਬ ਦੇਵਾਂਗੇ ਸਰਕਾਰ ਨੂੰ। ਅਸੀਂ ਇਸੇ ਲੋਟ ਲੜਦੇ ਰਹਾਂਗੇ ਇੱਕ ਜਥੇਬੰਦਕ ਢਾਂਚੇ ਦੇ ਅੰਦਰ।
ਹਾਂ, ਤਾਂ ਦੇਖੋ, ਤਾਂ ਲੋਕ ਜਿਹੜੇ ਨੇ ਇੱਕ ਪਾਸੇ ਪੁਲਿਸ ਪ੍ਰਸ਼ਾਸਨ ਆ ਤਾਂ ਦੂਸਰੇ ਪਾਸੇ ਜਿਹੜਾ ਆ ਉਗਰਾਹਾਂ ਜਥੇਬੰਦੀ ਆ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਜਿਹੜਾ ਆ ਉਹ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਚਲਾਏ ਗਏ ਘਰਾਂ ਦੇ ਵਿੱਚ। ਇਹ ਦੇਖ ਸਕਦੇ ਹੋ ਤੁਸੀਂ, ਅਥਰੂ ਗੈਸ ਦੇ ਗੋਲੇ ਜਿਹੜੇ ਆ ਉਸ ਵੇਲੇ ਲੋਕਾਂ ਦੇ ਘਰਾਂ ਦੇ ਵਿੱਚ ਚੱਲ ਰਹੇ ਨੇ। ਲੋਕਾਂ ਦੇ ਘਰਾਂ ਵਿੱਚ ਤੁਹਾਨੂੰ ਤਸਵੀਰਾਂ ਵੀ ਦਿਖਾਈਆਂ। ਮੈਂ ਚਾਹੂੰਗਾ ਇੱਕ ਤਸਵੀਰ ਜ਼ਰੂਰ ਦਿਖਾ ਦਿੱਤੀ ਜਾਵੇ ਕਿ ਅਥਰੂ ਗੈਸ ਦੇ ਗੋਲੇ, ਤਾਂ ਅਥਰੂ ਗੈਸ ਦੇ ਗੋਲੇ ਜਿਹੜੇ ਆ ਉਹ ਚਲਾਏ ਜਾ ਰਹੇ ਨੇ। ਤਸਵੀਰਾਂ ਜ਼ਰੂਰ ਦਿਖਾਈਆਂ ਜਾਣ ਕਿ ਅਥਰੂ ਇਹ ਇੱਕ ਪੁਖਤਾ ਤਸਵੀਰ ਆ, ਸਬੂਤ ਆ। ਇਹ ਕਿਸਾਨ ਜਿਹੜੇ ਇਹਨਾਂ ਨੇ ਕੋਲ ਸਿਰਫ ਝੰਡੇ ਨੇ, ਪਰ ਦੂਸਰੇ ਪਾਸੇ ਤਾਂ ਇਹ ਦੇਖੋ ਡਰੋਨ ਦੇ ਰਾਹੀਂ ਰਾਖੀ ਰੱਖੀ ਜਾ ਰਹੀ ਆ, ਨਿਗਾਹ ਡਰੋਨ ਦੇ ਰਾਹੀਂ ਰੱਖੀ ਜਾ ਰਹੀ ਆ ਕਿ ਭਾਈ ਕਿੰਨੇ ਕੁ ਜਿਹੜਾ ਹੈਗਾ ਉਗਰਾਹਾਂ ਜਥੇਬੰਦੀ ਦੇ ਕਿੰਨੇ ਕੁ ਇੱਥੇ ਸਮਰਥਕ ਜਿਹੜੇ ਨੇ ਇਕੱਠੇ ਹੋਏ ਨੇ, ਕਿੰਨੇ ਕਿਸਾਨ ਨੇ, ਨਿਗਾਹ ਰੱਖੀ ਜਾ ਰਹੀ ਹੈ। ਨਿਗਾਹ ਰੱਖਣ ਤੋਂ ਬਾਅਦ ਅਥਰੂ ਗੈਸ ਦੇ ਗੋਲੇ ਜਿਹੜੇ ਆ ਉਹ ਚਲਾਏ ਜਾ ਰਹੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਇਹ ਉਹ ਦੇਖੋ, ਉਹ ਦੇਖੋ, ਉਹ ਫੇਰ ਅਥਰੂ ਗੈਸ ਦੇ ਗੋਲੇ ਫੇਰ ਜਿਹੜੇ ਸਿੱਟੇ ਗਏ ਆ, ਪਰ ਉਹ ਸਾਰੇ ਤਾਂ ਇੱਕ ਵਾਰੀ ਫੇਰ ਪੁਲਿਸ ਪ੍ਰਸ਼ਾਸਨ ਜਿਹੜਾ ਆ ਉਹ ਆਇਆ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਜਿਹੜੇ ਆ ਉਹ ਚਲਾਏ ਗਏ, ਲੋਕਾਂ ਦੇ ਘਰਾਂ ਤੱਕ ਜਿਹੜੇ ਆ ਪਹੁੰਚੇ। ਨਾਲ ਹੀ ਨਾਲ ਇੱਥੇ ਹੁਣ ਵੀ ਦੇਖ ਸਕਦੇ ਹੋ ਕਿ ਨਾਲ ਛੱਪੜ ਹੈ, ਛੱਪੜ ਦੇ ਵਿੱਚ ਵੀ ਅਥਰੂ ਗੈਸ ਦੇ ਗੋਲੇ ਜਿਹੜੇ ਆ ਉਹ ਵਰਾਏ ਜਾ ਰਹੇ ਨੇ। ਤਾਂ ਇੱਥੇ ਸ਼ਾਂਤਮਈ ਪ੍ਰਦਰਸ਼ਨ ਕਰਨ ਦੇ ਲਈ ਜਿਹੜੇ ਹੈਗੇ ਉਹ ਬੈਠੇ ਸੀ। ਇਹਨਾਂ ਦੇ ਵੱਲੋਂ ਡੀਸੀ ਦਫ਼ਤਰ ਬਠਿੰਡਾ ਦਾ ਜਾਣਾ ਸੀ, ਪਹੁੰਚਣਾ ਸੀ, ਪਰ ਉਸ ਤੋਂ ਪਹਿਲਾਂ ਬਠਿੰਡੇ ਦੀਆਂ ਸੜਕਾਂ ਜਾਮ ਕੀਤੀਆਂ ਗਈਆਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਤੇ ਹੁਣ ਜਿਹੜਾ ਹੈਗਾ ਉਹ ਜਾਮ ਕਰ ਦਿੱਤਾ ਉਹਨਾਂ ਨੂੰ। ਜਿਹੜਾ ਜਿਉਂਦ ਪਿੰਡ ਜਿਹੜਾ ਹੈਗਾ ਉਹ ਇਸ ਦੇ ਇੱਥੇ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਪਹੁੰਚਿਆ। ਆ ਤੁਹਾਡੇ ਵੀ ਮਾਤਾ ਜੀ ਪਏ,
ਗੋਦੀ ਵਾਲੇ ਜਵਾਕ
ਕੁੜੀ ਦੇ ਹੀ ਪੈ ਗਿਆ, ਕੁੜੀਆਂ ਦੇ ਹੀ ਪੈ ਗਿਆ ਆ ਦੋਤੀ ਮੈਂ।
ਤੁਹਾਡੇ ਬੱਚਿਆਂ ਦੇ ਹੀ ਪੈ ਗਿਆ
ਹਾਂ, ਦੋਤੀ ਦੇ।
ਇਹਦੇ ਗੋਦੀ ਵਾਲੇ ਜਵਾਕ ਆ ਵਿਚਾਰੀ ਦੇ ਯਾਰ।
ਅਥਰੂ ਗੈਸ ਦਾ ਗੋਲਾ ਇੱਥੇ ਆਇਆ, ਅਥਰੂ ਗੈਸ ਦਾ ਉਹ ਗੋਲਾ ਧੂੰਆਂ ਜਾਇਆ।
ਹਾਂ, ਬਾਹਰ ਬਾਹਰ ਸੱਚ ਰੋਣ ਨਿਕਲ ਗਿਆ ਦੋ ਮੇਰੀ ਕੁੜੀ ਦੇ।
ਤੁਸੀਂ ਤਾਂ ਪਾਸੇ ਹੋਏ ਬੈਠੇ ਆ। ਤੁਹਾਡੇ ਘਰੇ ਆ ਦੇਖੋ, ਉਹ ਦੇਖੋ, ਉਹ ਡਿੱਗਦਾ
ਉਹ ਡਿੱਗਿਆ ਜਮਾ ਸਾਹਮਣੇ ਘਰੇ।
ਹਾਂ, ਹਾਏ।
ਆ ਗੋਲਾ ਆ ਗਿਆ। ਤਾਂ ਹੋਰ ਵੀ ਜਿਹੜੇ ਆ ਉਹ ਆਉਂਦੇ ਨਜ਼ਰ ਆਉਂਦੇ ਨੇ। ਇਹ ਦੇਖੋ, ਇਹ ਦੇਖੋ, ਇਹ ਦੇਖੋ, ਇਹ ਤਸਵੀਰਾਂ ਨੇ ਜਿਉਂਦ ਪਿੰਡ ਦੀਆਂ ਤਸਵੀਰਾਂ ਨੇ। ਜਿਉਂਦ ਪਿੰਡ ਨੂੰ ਜਿਹੜਾ ਹੈਗਾ ਆ ਉਹ ਵੱਖਰਾ ਬਾਰਡਰ ਬਣਾਤਾ। ਅੱਜ ਜਿਵੇਂ ਸ਼ੰਭੂ ਖਨੌਰੀ ਦੀ ਗੱਲ ਹੁੰਦੀ ਸੀ ਤਾਂ ਅੱਜ ਪੰਜਾਬ ਦੇ ਵਿੱਚ ਇੱਕ ਵੱਖਰਾ ਬਾਰਡਰ ਮਾਨ ਸਰਕਾਰ ਨੇ ਬਣਾਤਾ ਆ। ਆਮ ਘਰਾਂ ਦੇ ਧੀਆਂ ਪੁੱਤਾਂ ਦੀ ਸਰਕਾਰ ਦੇ ਵਿੱਚ ਐਸਾ ਕੁਝ ਹੋਇਆ ਕਿ ਵੱਖਰਾ ਬਾਰਡਰ ਜਿਉਂਦ ਪਿੰਡ ਨੂੰ ਜਿਹੜਾ ਹੈਗਾ ਬਣਾ ਕੇ ਧਰਤਾ ਕਿ ਸ਼ਾਇਦ ਜਿਉਂਦ ਵਾਲੇ ਕੋਈ ਵੱਖਰੇ ਵਸਨੀਕ ਹੋਣ, ਪਾਕਿਸਤਾਨ ਦਾ ਬਾਰਡਰ ਹੋਵੇ, ਬੰਗਲਾਦੇਸ਼ ਦਾ ਜਾਂ ਹੋਰ ਪਿੰਡ ਦੇ ਵਾਸੀ ਹੋਣ। ਐਸਾ ਕੁਝ ਹੋ ਰਿਹਾ ਕਿ ਆਪਦਿਆਂ ਦੇ ਉੱਪਰ ਹੀ ਅਥਰੂ ਗੈਸ ਦੇ ਗੋਲੇ ਜਿਹੜੇ ਧੜਾ ਧੜ ਚੱਲ ਰਹੇ ਨੇ। ਇੱਕ ਹੋਰ ਜਿਹੜਾ ਹੈਗਾ ਉਹ ਡਿੱਗਿਆ, ਉਹ ਦੇਖੋ, ਉਹ ਦੇਖੋ ਤਸਵੀਰਾਂ। ਘਰ ਦੇ ਵਿੱਚ ਇੱਕ ਪਰਿਵਾਰ, ਅੰਦਰ ਇੱਕ ਪਰਿਵਾਰ ਰਹਿੰਦਾ ਆ, ਤਾਂ ਪਰਿਵਾਰ ਤੇ ਜਿਵੇਂ ਪਹਿਲਾਂ ਅਥਰੂ ਗੈਸ ਦੇ ਗੋਲੇ ਚੱਲੇ ਤਾਂ ਹੁਣ ਵੀ ਇਸ ਘਰ ਦੇ ਵਿੱਚ ਪਰਿਵਾਰ ਆ ਤਾਂ ਪਰਿਵਾਰ ਤੇ ਵੀ ਜਿਹੜੇ ਹੈਗੇ ਆ ਉਹ ਗੋਲੇ ਵਰਸਾਏ ਜਾ ਰਹੇ ਨੇ। ਇਹ ਨਹੀਂ ਦੇਖਿਆ ਜਾ ਰਿਹਾ ਗੋਲੇ ਆ ਕਿ ਕਿੱਥੋਂ ਆ, ਕੌਣ ਕਿੱਥੋਂ ਆ, ਕਿੱਥੋਂ ਨਹੀਂ, ਕਿ ਗੋਲੇ ਜਿਹੜੇ ਆ ਉਹ ਇਸ ਕਦਰ ਜਿਹੜੇ ਹੈਗੇ ਆ ਉਹ ਵਰਸਾਏ। ਇਹ ਦੇਖੋ, ਘਰਾਂ ਦੇ ਵਿੱਚ ਡਿੱਗ ਰਹੇ ਨੇ। ਘਰਾਂ ਦੇ ਵਿੱਚ ਜਿਹੜੇ ਆ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਘਰਾਂ ਦੇ ਵਿੱਚ ਜਿਹੜੇ ਡਿੱਗ ਰਹੇ ਨੇ। ਇਹ ਤਸਵੀਰ ਹਾਂਜੀ ਹਾਂ, ਤਾਂ ਇਹ ਦੇਖੋ ਤਸਵੀਰਾਂ, ਅਥਰੂ ਗੈਸ ਦੇ ਗੋਲੇ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਸਿੱਟੇ ਜਾ ਰਹੇ, ਮਤਲਬ ਕਿਸੇ ਦੀ ਜਾਨ ਦੀ ਪਰਵਾਹ ਨਾ ਕੀਤਿਆਂ ਪੁਲਿਸ ਪ੍ਰਸ਼ਾਸਨ ਸਰਕਾਰ ਦੀ ਇਹ ਤਾਨਾਸ਼ਾਹੀ ਜਿਹੜੀ ਆ ਤੁਸੀਂ ਦੇਖ ਰਹੇ ਹੋ। ਜਿਉਂਦ ਪਿੰਡ ਦੇ ਵਿੱਚ ਸਰਕਾਰ ਦੀ ਤਾਨਾਸ਼ਾਹੀ ਨਜ਼ਰ ਆ ਰਹੀ ਆ। ਪਹਿਲਾਂ ਆ ਦੇਖੋ, ਉਹ ਦੇਖੋ, ਅਥਰੂ ਗੈਸ ਦੇ ਗੋਲੇ ਜਿਹੜੇ ਹੈਗੇ ਆ ਉਹ ਸਿੱਟੇ ਜਾ ਰਹੇ ਨੇ। ਅਣਗਿਣਤ ਗਿਣਤੀ ਦੇ ਵਿੱਚ, ਪਤਾ ਨਹੀਂ ਕਿੰਨੀ ਗਿਣਤੀ ਦੇ ਵਿੱਚ ਧੜਾ ਧੜ ਧੜਾ ਧੜ ਮਿੰਟਾਂ ਦੇ ਹਿਸਾਬ ਨਾਲ, ਸਕਿੰਟਾਂ ਦੇ ਹਿਸਾਬ ਨਾਲ ਅਥਰੂ ਗੈਸ ਦੇ ਗੋਲੇ ਜਿਹੜੇ ਆ ਉਹ ਚੱਲ ਰਹੇ। ਤਾਂ ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਇਹ ਤਾਂ ਇਹ ਹੱਥ ਦੇ ਦੋ ਟੋਟੇ ਜਿਹੜੇ ਆ ਕਰ ਦਿੱਤੇ ਨੇ। ਅਥਰੂ ਗੈਸ ਦੇ ਗੋਲਾ ਜਿਹੜਾ ਇਸ ਨੌਜਵਾਨ ਦੇ ਜਿਹੜਾ ਹੈਗਾ ਉਹ ਵੱਜਿਆ, ਜ਼ਖਮੀ ਹੋਇਆ ਆ। ਅਥਰੂ ਗੈਸ ਦਾ ਗੋਲਾ ਆਇਆ, ਇਹ ਵੀਰ ਜਿਹੜਾ ਹੈਗਾ ਉਹ ਅੱਗੇ ਸੀ ਤਾਂ ਅਥਰੂ ਗੈਸ ਦਾ ਗੋਲਾ ਇਸ ਦੇ ਹੱਥ ਵਿੱਚ ਚੱਲਦਾ ਤੇ ਹੱਥ ਜਿਹੜਾ ਹੈਗਾ ਉਹ ਅਲੱਗ ਕਰ ਦਿੱਤਾ ਗਿਆ। ਇਹ ਤਾਨਾਸ਼ਾਹੀ ਦੀ ਤਸਵੀਰ, ਜਿਉਂਦ ਪਿੰਡ ਦੀ ਤਸਵੀਰ ਆ, ਤਾਨਾਸ਼ਾਹੀ ਦੀ ਤਸਵੀਰ ਆ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅੰਨੇਵਾਹ ਜਿਹੜੀ ਆ ਉਹ ਗੋਲਾਬਾਰੀ ਅੰਨੇਵਾਹ ਜਿਹੜੀ ਆ ਕੀਤੀ ਜਾ ਰਹੀ ਆ, ਅੰਨੇਵਾਹ ਗੋਲੀਬਾਰੀ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਆ। ਤਾਂ ਇਹ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ ਕਿ ਜ਼ਖਮੀ ਹੋਇਆ, ਇਸਦੇ ਹੱਥ ਦੇ ਉੱਪਰ ਜਿਹੜਾ ਹੈਗਾ ਆ ਉਹ ਗੋਲਾ ਜਿਹੜਾ ਆ, ਅਥਰੂ ਗੈਸ ਦਾ ਗੋਲਾ ਇਸਦੇ ਹੱਥ ਤੇ ਜਿਹੜਾ ਹੈਗਾ ਉਹ ਚੱਲਿਆ। ਇਹ ਮੁੰਡਾ ਜਿਹੜਾ ਹੈਗਾ ਉਹ ਅੱਗੇ ਸੀ, ਇਹ ਮੁੰਡਾ ਜਿਹੜਾ ਹੈਗਾ ਆ ਉਹ ਅੱਗੇ ਸੀ ਤੇ ਇਸ ਦਾ ਜ਼ਖਮੀ ਜਿਹੜਾ ਹੈਗਾ ਇਹ ਨੌਜਵਾਨ ਮੁੰਡਾ ਜਿਹੜਾ ਹੈ ਉਹ ਜ਼ਖਮੀ ਹੋਇਆ ਆ ਤਾਂ ਵਾਪਸ ਆ ਰਹੇ ਨੇ ਹਸਪਤਾਲ ਦੇ ਵਿੱਚ ਲਿਜਾਣ ਦੇ ਕੇ। ਤਾਂ ਇਹ ਤਾਨਾਸ਼ਾਹੀ ਦੀ ਇੱਕ ਤਸਵੀਰ ਆ, ਜਿਉਂਦੀ ਜਾਗਦੀ ਤਾਨਾਸ਼ਾਹੀ ਦੀ ਜਿਉਂਦੀ ਜਾਗਦੀ ਤਸਵੀਰ ਤੁਹਾਡੇ ਨਾਲ ਜਿਹੜਾ ਹੈਗਾ ਉਹ ਸਾਂਝੀ ਕਰ ਰਹੇ ਆ। ਤਾਨਾਸ਼ਾਹੀ ਦੀ ਜਿਉਂਦੀ ਜਾਗਦੀ ਤਸਵੀਰ ਜਿਹੜੀ ਆ ਉਹ ਸਾਂਝੀ ਕਰ ਰਹੇ ਹਾਂ। ਪ੍ਰਧਾਨ ਸਾਹਿਬ, ਕਿਵੇਂ ਦੇਖਦੇ ਹੋ ਕਿ ਆ ਕੇ ਅਥਰੂ ਗੈਸ ਦੇ ਗੋਲੇ ਜਿਹੜੇ ਆ ਉਹ ਅਥਰੂ ਗੈਸ ਦੇ ਗੋਲੇ ਵਰਸਾਏ ਗਏ, ਇੱਕ ਨੌਜਵਾਨ ਦੇ ਹੱਥ ਦੇ ਉੱਪਰ ਲੱਗਿਆ, ਦੋ ਟੋਟੇ ਉਹਦੇ ਹੱਥ ਦੇ ਹੋ ਗਏ, ਇਸ ਤਾਨਾਸ਼ਾਹੀ ਨੂੰ ਕਿਵੇਂ ਦੇਖਦੇ ਹੋ? ਜਿਉਂਦ ਹੋ ਗਿਆ ਜਾਂ ਪਾਕਿਸਤਾਨ ਆ ਇਹ?
ਇਹ ਸਿਰੇ ਦਾ ਤਾਨਾਸ਼ਾਹੀ, ਇਹ ਜੱਲਿਆਂ ਵਾਲਾ ਬਾਗ ਬਣਾਤਾ। ਜਿਹੜਾ ਅਸੀਂ ਵਿਦੇਸ਼ੀਆਂ ਨੂੰ ਦੋਸ਼ ਦਿੰਦੇ ਸੀਗੇ ਵੀ ਅੰਗਰੇਜ਼ਾਂ ਨੇ ਜੱਲਿਆਂ ਵਾਲੇ ਬਾਗ ਦੇ ਵਿੱਚ ਉਹਦਾ ਵਰ੍ਹੇਗੰਢ ਮਨਾਈ ਜਾ ਰਹੀ ਹੈ ਸਰਕਾਰ ਵੱਲੋਂ, ਤੇ ਆਹ ਜਿਉਂਦ ਨੂੰ ਅੱਜ ਜੱਲਿਆਂ ਵਾਲਾ ਬਾਗ ਬਣਾਉਣ ਦਾ ਯਤਨ ਕੀਤਾ ਉਹਨਾਂ ਨੇ। ਗੋਲੀਆਂ ਵੀ ਚਲਾਈਆਂ, ਕੱਲੇ ਅੱਥਰੂ ਗੈਸ ਨੇ, ਗੋਲੀਆਂ ਚਲਾਈਆਂ ਉਹਨਾਂ ਨੇ ਸਿੱਧੀਆਂ, ਜਾਣੀ ਐਦੂੰ ਸਿਰੇ ਦਾ ਜ਼ਬਰ ਹੈ। ਹੁਣ ਫਿਰ ਲੋਕ ਕਰਨਗੇ, ਲੋਕ ਮਰਨ ਮਾਰਨ ਤੇ ਜਿੰਨਾ ਮਰਜ਼ੀ ਜ਼ਬਰ ਕਰ ਲੈਣ, ਪਰ ਆਪਦਾ ਜਮਹੂਰੀ ਹੱਕ ਨਹੀਂ ਖੋਸਣ ਦਿੰਦੇ ਅਸੀਂ।
ਐਡਾ ਕੀ ਡਰ ਹੋ ਗਿਆ ਤੁਹਾਡੇ ਤੋਂ? ਐਡਾ ਡਰ ਕਿਸ ਗੱਲ ਦਾ ਹੋ ਗਿਆ? ਤੁਸੀਂ ਬੈਠੇ ਹੋ, ਬੈਠੇ ਪ੍ਰਦਰਸ਼ਨ ਕਰ ਰਹੇ ਹੋ, ਪੁਲਿਸ ਆਉਂਦੀ ਆ, ਅੱਥਰੂ ਗੈਸ ਦੇ ਗੋਲੇ ਚਲਾਏ ਜਾ ਰਹੇ ਨੇ ਲੋਕਾਂ ਦੇ ਘਰਾਂ ਦੇ ਵਿੱਚ, ਹਰ ਕਿਤੇ ਚਲਾਏ ਜਾ ਰਹੇ ਨੇ।
ਉਹ ਤਾਂ ਕਹਿੰਦੇ ਆ ਇਕੱਠੇ ਹੀ ਕਿਉਂ ਹੋ ਗਏ ਲੋਕ, ਸੱਥ 'ਚ ਵੀ ਆਪਦੀ ਸੱਥ 'ਚ ਹੀ ਕਿਉਂ ਇਕੱਠੇ ਹੋ ਗਏ? ਇਹ ਬਰਦਾਸ਼ਤ ਨਹੀਂ ਕਰ ਰਹੇ, ਕਿਉਂਕਿ ਕਾਰਪੋਰੇਟ ਘਰਾਣਿਆਂ ਦਾ ਹਿੱਤ ਵੜ ਵੜ ਖਾਂਦਾ ਹੈ। ਉਹਨਾਂ ਨੇ ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਲਾਗੂ ਕਰਕੇ ਲੋਕਾਂ ਨੂੰ ਘਰਾਂ 'ਚੋਂ ਕੱਢਣਾ ਹੈ, ਲੋਕਾਂ ਦੇ ਸਾਰੇ ਅਦਾਰੇ ਖੋਹਣੇ ਆ, ਲੋਕਾਂ ਦੇ ਪੈਦਾਵਾਰੀ ਸਾਰੇ ਸਾਧਨ ਖੋਹਣੇ ਆ। ਇਸ ਕਰਕੇ ਡਰ ਉਹਨਾਂ ਨੂੰ ਲੱਗੀ ਜਾਂਦਾ ਵੀ ਲੋਕ ਫਿਰ ਜਦੋਂ ਸਿੱਧੇ ਖੋਹਣ ਆਏ ਉਦੋਂ ਵਿਰੋਧ ਕਰਨਗੇ। ਇੱਥੇ ਟੇਢੇ ਢੰਗ ਨਾਲ ਅਸਲ ਹਮਲਾ ਉਹ ਹੈ, ਲੋਕਾਂ ਤੇ ਰੋਟੀ ਤੇ ਹਮਲਾ ਹੈ, ਲੋਕਾਂ ਦੇ ਰੁਜ਼ਗਾਰ ਤੇ ਹਮਲਾ ਹੈ, ਲੋਕਾਂ ਦੇ ਚੁੱਲ੍ਹਿਆਂ ਤੇ ਹਮਲਾ ਹੈ, ਲੋਕਾਂ ਦੀਆਂ ਫਸਲਾਂ ਤੇ ਹਮਲਾ ਹੈ। ਇਸ ਕਰਕੇ ਉਹ ਹਮਲੇ ਆ ਵੱਡੇ, ਉਹ ਹਮਲਿਆਂ ਨੂੰ ਇਹਨੂੰ ਲੱਗਦਾ ਵੀ ਲੋਕ ਜੇ ਐਂ ਚੇਤਨ ਹੋ ਗਏ ਉਹ ਹਮਲੇ ਸਾਡੇ ਸਫਲ ਨਹੀਂ ਹੋਣੇ, ਇਸ ਕਰਕੇ ਐਡਾ ਜ਼ਬਰ ਕੀਤਾ ਜਾ ਰਿਹਾ ਹੈ।
ਪਿੱਛੇ ਨਹੀਂ ਹਟਦੇ ਤੁਸੀਂ?
ਬਿਲਕੁਲ ਨਹੀਂ ਪਿੱਛੇ ਹਟਦੇ, ਪਿੱਛੇ ਹਟ ਕੇ ਅਸੀਂ ਮਰਾਂਗੇ, ਇੱਧਰ ਮਰਨਾ ਬਿਹਤਰ ਹੈ, ਪਿੱਛੇ ਹਟ ਕੇ ਤਾਂ ਮਰਾਂਗੇ, ਆਣ ਆਈ ਮੌਤ ਮਰਾਂਗੇ, ਆਹ ਮੌਤ ਸਾਨੂੰ 100 ਗੁਣੇ ਚੰਗੀ ਹੈ।
ਪਰ ਸਰਕਾਰ ਕੋਲ ਤਾਂ ਹਥਿਆਰ ਬਹੁਤ ਨੇ, ਤੰਤਰ ਬਹੁਤ ਆ, ਸਰਕਾਰੀ ਮਸ਼ੀਨਰੀ ਬਹੁਤ ਆ, ਕਿਵੇਂ ਲੜੋਗੇ? ਤੁਹਾਡੇ ਕੋਲ ਤਾਂ ਇੱਕ ਝੰਡੇ ਨੇ।
ਅੰਗਰੇਜ਼ਾਂ ਕੋਲੇ ਬਹੁਤ ਹਥਿਆਰ ਸੀ, ਬਹੁਤ ਗੋਲੀਆਂ ਚਲਾਈਆਂ ਉਹਨਾਂ ਨੇ, ਫਾਂਸੀਆਂ ਤੇ ਵੀ ਟੰਗੇ। ਕਿੱਧਰ ਗਏ ਅੰਗਰੇਜ਼? ਆਖਰ ਲੋਕ ਜਿੱਤਦੇ ਹੁੰਦੇ ਆ, ਲੋਕਾਂ ਦੇ ਇਰਾਦੇ ਜਿੱਤਦੇ ਹੁੰਦੇ ਆ, ਹਥਿਆਰ ਨਹੀਂ ਕਦੇ ਜਿੱਤਦੇ ਹੁੰਦੇ। ਜੇ ਹਥਿਆਰ ਜਿੱਤਦੇ ਹੁੰਦੇ ਅੱਜ ਅੰਗਰੇਜ਼ ਰਾਜ ਕਰਦੇ ਹੁੰਦੇ। ਇੱਥੇ ਵੀ ਇਹਨਾਂ ਨੂੰ ਵੀ ਹਰਨਾ ਹੀ ਪਊਗਾ। ਲੋਕ ਵੱਡੇ ਹੁੰਦੇ ਤੇ ਭਗਵੰਤ ਮਾਨ ਤਾਂ ਆਪ ਕਹਿੰਦਾ ਹੁੰਦਾ ਸੀ ਲੋਕ ਵੱਡੇ ਆ। ਹੁਣ ਤੁਸੀਂ ਆਹ ਸਿਰੇ ਦਾ ਜ਼ਬਰ ਦੇਖੋ, ਪਿੰਡ ਚ ਆਏ ਸ਼ਾਂਤਮਈ ਬੈਠਿਆਂ ਦੇ ਉੱਤੇ ਆ ਕੇ ਸੱਥ ਚ ਆ ਕੇ ਜੇ ਹਮਲੇ ਕਰਨਗੇ, ਲੋਕ ਇਹ ਬਰਦਾਸ਼ਤ ਕਿਵੇਂ ਕਰਨਗੇ? ਲੋਕ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਦੇ।
ਤਾਂ ਇਹ ਜਿਉਂਦ ਪਿੰਡਾ ਸ਼ਿੰਗਾਰਾ ਸਿੰਘ ਮਾਨ ਹੋਰੀ ਸਾਡੇ ਨਾਲ ਸੋ ਕਹਿੰਦੇ ਕਿ ਅਸੀਂ ਪਿੱਛੇ ਨਹੀਂ ਹੋਣ ਵਾਲੇ, ਅਸੀਂ ਪਿੱਛੇ ਨਹੀਂ ਹਟਣ ਵਾਲੇ ਆ, ਅਸੀਂ ਸ਼ਾਂਤਮਈ ਬੈਠੇ, ਸ਼ਾਂਤਮਈ ਬੈਠਿਆਂ ਦੇ ਉੱਪਰ ਸਾਡੇ ਉੱਪਰ ਵਿਰੋਧ, ਪਰ ਸਾਡੇ ਉੱਪਰ ਜਿਹੜੇ ਹੈਗੇ ਨੇ ਉਹ ਗੋਲੇ ਵਰਾਏ ਜਾ ਰਹੇ ਨੇ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰੋੜੇ ਜਿਹੜੇ ਆ ਉਹ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਚਲਾਏ ਜਾ ਰਹੇ ਨੇ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ, ਉਸ ਤੋਂ ਬਾਅਦ ਰੋੜੇ ਜਿਹੜੇ ਆ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਰੋੜੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪਿੰਡ ਵਾਸੀਆਂ ਦੇ ਉੱਪਰ ਵਰਾਏ ਜਾ ਰਹੇ ਨੇ। ਲੋਕਾਂ ਦੇ ਘਰਾਂ ਦੇ ਵਿੱਚ ਰੋੜੇ ਜਿਹੜੇ ਆ ਉਹ ਵੱਜ ਰਹੇ ਨੇ।
ਇਹਦਾ ਸ਼ਗਨਦੀਪ ਵਰਗਿਆਂ ਨੂੰ ਛਡਾਉਣ ਵਾਸਤੇ ਆਏ ਸੀਗੇ ਜੀ, ਉਹਨਾਂ ਦਾ ਧਰਨਾ ਸੀ ਅੱਜ। ਅੱਜ ਉਹਨਾਂ ਵਾਸਤੇ ਇਕੱਠੇ ਹੋਏ ਸੀ ਇੱਥੇ ਵੀ ਉਹਨਾਂ ਨੂੰ ਡੀਸੀ ਦਫ਼ਤਰ ਘਿਰਾਓ ਕਰਨਾ ਸੀਗਾ। ਇਹਨਾਂ ਨੇ ਮਤਲਬ ਵੀ ਦਾਅ ਪਾਉਣ ਦੇ ਵਾਸਤੇ ਵੀ ਲੋਕ ਇਕੱਠੇ ਕਿਉਂ ਹੁੰਦੇ ਆ, ਇਹ ਧਰਨਾ ਸਹੀ ਚਲਾਉਂਦੇ ਜੀ ਇਹ ਸਾਡੇ।
ਆਹ ਦੇਖੋ, ਪੁਲਿਸ ਭੱਜਦੀ ਹੋਈ ਦਿਖਾਈ ਦੇ ਰਹੀ ਆ, ਪੁਲਿਸ ਪਿੱਛੇ ਹੁੰਦੀ, ਪੁਲਿਸ ਦੇਖੋ, ਪੁਲਿਸ ਦੇ ਵੱਲੋਂ ਡਲੇ ਵੀ ਚਲਾਏ ਜਾ ਰਹੇ, ਉਸ ਤੋਂ ਬਾਅਦ ਪਿੱਛੇ ਹੁੰਦੇ ਨੇ, ਫਿਰ ਡਲੇ ਚਲਾਉਂਦੇ ਨੇ, ਪਿੱਛੇ ਹੁੰਦੇ ਨੇ, ਉਸ ਤੋਂ ਬਾਅਦ ਫਿਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਡਲੇ ਜਿਹੜੇ ਆ ਉਹ ਚਲਾਏ ਜਾ ਰਹੇ ਨੇ। ਇੱਕ ਪਾਸੇ ਪਿੰਡ ਵਾਸੀ ਨੇ, ਇੱਕ ਪਾਸੇ ਪੁਲਿਸ ਪ੍ਰਸ਼ਾਸਨ ਹੈ। ਪੁਲਿਸ ਪ੍ਰਸ਼ਾਸਨ ਆਉਂਦਾ ਆ, ਜੌਂਦ ਪਿੰਡ ਤੇ ਚੜ੍ਹਾਈ ਕਰਦਾ, ਚੜ੍ਹਾਈ ਕਰਨ ਤੋਂ ਬਾਅਦ ਅੱਥਰੂ ਗੈਸ ਦੇ ਗੋਲੇ ਜਿਹੜੇ ਆ ਉਹ ਚਲਾਉਂਦਾ। ਤੁਸੀਂ ਪੁਲਿਸ ਕਰਮੀਆਂ ਨੂੰ ਦੇਖ ਸਕਦੇ ਹੋ, ਪੁਲਿਸ ਕਰਮੀ ਲੋਕਾਂ ਦੀ ਰੱਖਿਆ ਕਰਦੇ ਇਸ ਤੋਂ ਪਹਿਲਾਂ ਦੇਖੇ ਗਏ ਸੀ। ਪੁਲਿਸ ਕਰਮੀ ਇਹ ਸੀ ਕਿ ਲੋਕਾਂ ਨੂੰ ਬਚਾਉਂਦੇ ਨੇ। ਦੇਖੇ ਤਾਂ ਇਹ ਦੇਖੋ ਤਸਵੀਰ, ਤੁਸੀਂ ਆਵਾਜ਼ਾਂ ਵੀ ਸੁਣ ਰਹੇ ਹੋਵੋਗੇ ਕਿ ਗੋਲੇ ਜਿਹੜੇ ਆ ਉਹ ਲੋਕਾਂ ਦੇ ਘਰਾਂ ਦੇ ਵਿੱਚ ਵਰਾਏ ਜਾ ਰਹੇ ਨੇ, ਘਰਾਂ ਤੇ ਮਨ ਤਾਂ।
ਲੋਕਾਂ ਦਾ ਅੱਜ ਤੱਕ ਪੁਲਿਸ ਪ੍ਰਸ਼ਾਸਨ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਦੀ, ਇਹ ਤਾਂ ਸੁਣਿਆ ਸੀ ਕਿ ਅਧਿਕਾਰ ਹੁੰਦਾ ਪੁਲਿਸ ਲਾਅ ਐਂਡ ਆਰਡਰ ਦਾ ਜ਼ਿੰਮਾ ਹੁੰਦਾ ਆ ਕਿ ਪੁਲਿਸ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਦੀ ਆ, ਪਰ ਇਹ ਨਹੀਂ ਸੁਣਿਆ ਸੀ ਕਿ ਇਹ ਵੀ ਪੁਲਿਸ ਪ੍ਰਸ਼ਾਸਨ ਡਲੇ ਵੀ ਚਲਾਉਂਦੀ ਆ। ਪੁਲਿਸ ਪ੍ਰਸ਼ਾਸਨ ਰੋੜੇ ਵੀ ਚਲਾਉਂਦੀ ਆ। ਪੁਲਿਸ ਪ੍ਰਸ਼ਾਸਨ ਭੱਜਦੇ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਜਿਹੜੀ ਆ ਉਹ ਭੱਜਦੀ ਦਿਖਾਈ ਦੇ ਰਹੀ ਆ। ਪੁਲਿਸ ਪ੍ਰਸ਼ਾਸਨ ਪਿੱਛੇ ਪੁਲਿਸ ਪ੍ਰਸ਼ਾਸਨ ਨੂੰ ਇੱਕ ਪਾਸੇ ਇੱਧਰ ਪਿੰਡ ਵਾਸੀ ਨੇ ਕੁਝ ਗਿਣਤੀ ਦੇ ਵਿੱਚ ਨੇ, ਪਰ ਦੂਜੇ ਪਾਸੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੁਲਿਸ ਕਰਮੀ ਜਿਹੜੇ ਆ ਉਹ ਚੜ੍ਹ ਕੇ ਆਏ ਨੇ ਜਿਉਂਦ ਪਿੰਡ ਤੇ, ਤੇ ਪੁਲਿਸ ਪ੍ਰਸ਼ਾਸਨ ਇਸ ਵੇਲੇ ਜਿਹੜਾ ਆ ਉਹ ਆਪਣੇ ਪੈਰ ਪਿੱਛੇ ਪੜਦਾ ਦਿਖਾਈ ਦੇ ਰਿਹਾ, ਜਿਨ੍ਹਾਂ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਚਲਾਏ ਗਏ, ਜਿਨ੍ਹਾਂ ਦੇ ਵੱਲੋਂ ਜਿਹੜੇ ਹੈਗੇ ਨੇ ਉਹ ਬਿਨਾਂ ਦੇਖਿਆ ਲੋਕਾਂ ਦੇ ਘਰਾਂ ਦੇ ਵਿੱਚ ਅਥਰੂ ਗੈਸ ਦੇ ਗੋਲੇ ਚਲਾਏ ਗਏ, ਤੇ ਉਸ ਤੋਂ ਬਾਅਦ ਫਿਰ ਇੱਟਾਂ ਰੋੜਿਆਂ ਦੇ ਨਾਲ ਵਾਰ, ਇੱਟਾਂ ਰੋੜਿਆਂ ਦੇ ਨਾਲ ਹਮਲਾ ਜਿਹੜਾ ਆ ਉਹ ਕੀਤਾ ਗਿਆ। ਇੱਟਾਂ ਰੋੜਿਆਂ ਦੇ ਨਾਲ ਹਮਲਾ ਜਿਹੜਾ ਆ ਉਹ ਕੀਤਾ ਗਿਆ ਪੁਲਿਸ ਪ੍ਰਸ਼ਾਸਨ ਦੇ ਵੱਲੋਂ। ਇੱਕ ਪਾਸੇ ਪੁਲਿਸ ਪ੍ਰਸ਼ਾਸਨ ਤੇ ਦੂਸਰੇ ਪਾਸੇ ਜਿਹੜੇ ਨੇ ਉਹ ਪਿੰਡ ਵਾਸੀ ਨੇ। ਤਸਵੀਰਾਂ ਜਿਉਂਦ ਪਿੰਡ ਦੀਆਂ ਤੁਹਾਡੇ ਨਾਲ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ ਜਿਉਂਦ ਪਿੰਡ ਤੋਂ।